ਤੁਹਾਡੇ ਪੰਡਤਾਂ ਨੂੰ ਇਨਸਾਫ ਨਹੀਂ ਸੀ ਮਿਲਿਆ ਅਮਿਤ ਸ਼ਾਹ, ਜੇ ਤੁਹਾਡੀ ਕੌਮ ਜਿਉਂਦੀ ਆ, ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ, ਜੇ ਸਿੱਖ ਕੌਮ ਨਾ ਹੁੰਦੀ, ਕਹਿੰਦੇ ਅਗਰ ਨਾ ਹੋਤੇ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਇਹ ਗੱਲ ਅਮਿਤ ਸ਼ਾਹ ਨੂੰ ਯਾਦ ਰੱਖਣੀ ਚਾਹੀਦੀ ਆ। ਇਹ ਸਾਨੂੰ ਅੱਜ ਮਾਫੀਆਂ ਦੀ ਗੱਲ ਕਰਦਾ, ਸਾਨੂੰ ਕਹਿੰਦਾ ਮਾਫੀਆਂ ਮੰਗਣੀ। ਕਿਹੜੇ ਬਿਨਾਂ ਤੇ ਅਸੀਂ ਮਾਫੀ ਮੰਗੀਏ? ਕਿਉਂ ਮਾਫੀ ਮੰਗੀਏ? ਸਾਡੇ ਰਾਜੋਆਣਾ ਨੂੰ ਦੋ ਫਾਂਸੀ ਅਸੀਂ ਹੱਸ ਕੇ ਕਬੂਲਾਂਗੇ, ਸਾਨੂੰ ਲੋੜ ਨਹੀਂ। ਸਾਨੂੰ ਸ਼ਹੀਦ ਹੈ ਸਾਡੇ ਚੰਗੇ ਨੇ, ਸਾਨੂੰ ਗੱਦਾਰ ਨਹੀਂ ਚੰਗੇ। ਗੱਦਾਰ ਬਥੇਰੇ ਤੁਸੀਂ ਪੈਦਾ ਕਰ ਲਏ ਸਾਡੀ ਕੌਮ ਦੇ ਵਿੱਚ, ਜਿਵੇਂ ਬਾਦਲ ਵਰਗੇ। ਤੂੰ ਇਹ ਗੱਲ ਭੁੱਲ ਗਿਆ ਔਰ ਤੈਨੂੰ ਅਸੀਂ ਯਾਦ ਕਰਾ ਦਿੰਦੇ ਆ, ਚੀਨ ਦੇ ਵਿੱਚ ਸਾਡੇ ਸਰਦਾਰਾਂ ਨੇ ਕੁੱਟ-ਕੁੱਟ ਚੀਨੀ ਪਿੱਛੇ ਮੋੜਤੇ ਸੀਗੇ, ਹਥਿਆਰ ਵੀ ਨਹੀਂ ਸੀ ਉਹਨਾਂ ਕੋਲ। ਸਿੱਖ ਕੌਮ ਨੂੰ ਤੁਸੀਂ ਦਬਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਐਡਾ ਸੰਘਰਸ਼ ਵਿੱਢੂਗੀ, ਆਪਦਾ ਘਰ ਲੈ ਬੈਠੂਗੀ। ਅਸੀਂ ਕਹਿੰਦੇ ਆ ਸਾਨੂੰ ਖਾਲਿਸਤਾਨ ਦੀ ਲੋੜ ਆ, ਸਾਨੂੰ ਆਪਣੇ ਘਰ ਦੀ ਲੋੜ ਆ। ਜਗਤਾਰ ਸਿੰਘ ਹਵਾਰਾ ਜੋ ਕੌਮ ਦੇ ਜਥੇਦਾਰ ਨੇ, ਉਹ ਸਾਡੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚੋਂ ਨੇ, ਸਾਡੇ ਲਈ ਮਾਣ ਦੀ ਗੱਲ ਹੈ। ਪਰ ਜਦੋਂ ਅੱਜ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਆਉਂਦੀ ਹੈ ਤਾਂ ਫਤਿਹਗੜ੍ਹ ਸਾਹਿਬ ਦੀਆਂ ਬੀਬੀਆਂ ਸੁੱਤੀਆਂ ਪਈਆਂ ਨੇ। ਮਤਲਬ ਹੋਰ ਜ਼ਿਲ੍ਹਿਆਂ ਦੇ ਐਪਰੀਸ਼ੀਏਟ ਕਰਦੇ ਨੇ ਆਪਦੇ ਸੂਰਮਿਆਂ ਨੂੰ, ਆਪਦੇ ਸਿੰਘਾਂ ਨੂੰ, ਉਸ ਤਰੀਕੇ ਨਾਲ ਸਾਨੂੰ ਹਵਾਰੇ ਲਈ ਘਰ ਘਰ ਦੇ ਵਿੱਚੋਂ ਲਹਿਰ ਉੱਠਣੀ ਚਾਹੀਦੀ ਹੈ, ਤਾਂ ਜੋ ਸਰਕਾਰਾਂ ਨੂੰ, ਅਮਿਤ ਸ਼ਾਹ ਵਰਗਿਆਂ ਨੂੰ ਕਹਿਣਾ ਨਾ ਪਵੇ ਵੀ ਇਹ ਮਾਫੀ ਮੰਗਣ। ਠੀਕ ਹੈ, ਮਾਫੀ ਕਾਹਦੀ? ਜਿਹੜਾ ਇਨਸਾਫ ਤੁਸੀਂ ਸਾਨੂੰ ਨਹੀਂ ਦੇ ਸਕੇ, ਅਸੀਂ ਆਪਣੇ ਆਪ ਲੈ ਲਿਆ। ਇਹ ਤਾਂ ਸਾਡੀ ਸਿੱਖ ਕੌਮ ਸ਼ੁਰੂ ਤੋਂ ਕਰਦੀ ਆਈ ਆ।
ਲਗਾਤਾਰ ਸਿੱਖ ਜਥੇਬੰਦੀਆਂ ਵੱਲੋਂ ਕੌਮੀ ਇਨਸਾਫ ਮੋਰਚੇ ਦੇ ਸਹਿਯੋਗ ਨਾਲ ਜਿੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ, ਪਰ ਸਰਕਾਰਾਂ ਟਸ ਤੋਂ ਮਸ ਨਹੀਂ ਹੋ ਰਹੀਆਂ। ਪਰ ਗੱਲਬਾਤ ਵੀ ਕਰਾਂਗੇ ਅਸੀਂ। ਗੁਰਜੀਤ ਕੌਰ ਨੇ, ਮਹਿਲਾ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਦੇ ਜੋ ਸੂਬਾ ਪ੍ਰਧਾਨ ਨੇ, ਉਹ ਹਰ ਸੰਘਰਸ਼ ਦੇ ਵਿੱਚ ਜਿੱਥੇ ਕਿ ਯੋਗਦਾਨ ਪਾਉਂਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ, ਖਾਸ ਕਰ ਫਤਿਹਗੜ੍ਹ ਸਾਹਿਬ ਦਿਆਂ ਨੂੰ, ਵੀ ਜਗਤਾਰ ਸਿੰਘ ਹਵਾਰਾ ਜੋ ਕੌਮ ਦੇ ਜਥੇਦਾਰ ਨੇ, ਉਹ ਸਾਡੇ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚੋਂ ਨੇ, ਸਾਡੇ ਲਈ ਮਾਣ ਦੀ ਗੱਲ ਹੈ। ਪਰ ਜਦੋਂ ਅੱਜ ਉਹਨਾਂ ਨੂੰ ਇਨਸਾਫ ਦਿਵਾਉਣ ਦੀ ਗੱਲ ਆਉਂਦੀ ਹੈ ਤਾਂ ਫਤਿਹਗੜ੍ਹ ਸਾਹਿਬ ਦੀਆਂ ਬੀਬੀਆਂ ਸੁੱਤੀਆਂ ਪਈਆਂ ਨੇ। ਠੀਕ ਹੈ ਨਾ, ਇਹ ਲੋਕ ਸੁੱਤੇ ਪਏ ਨੇ। ਹਾਲਾਂਕਿ ਸਾਨੂੰ ਜਿਵੇਂ ਮਤਲਬ ਹੋਰ ਜ਼ਿਲ੍ਹਿਆਂ ਦੇ ਐਪਰੀਸ਼ੀਏਟ ਕਰਦੇ ਨੇ ਆਪਦੇ ਸੂਰਮਿਆਂ ਨੂੰ, ਆਪਦੇ ਸਿੰਘਾਂ ਨੂੰ, ਉਸ ਤਰੀਕੇ ਨਾਲ ਸਾਨੂੰ ਹਵਾਰੇ ਲਈ ਘਰ ਘਰ ਦੇ ਵਿੱਚੋਂ ਲਹਿਰ ਉੱਠਣੀ ਚਾਹੀਦੀ ਆ। ਠੀਕ ਹੈ, ਤਾਂ ਜੋ ਸਰਕਾਰਾਂ ਨੂੰ, ਅਮਿਤ ਸ਼ਾਹ ਵਰਗਿਆਂ ਨੂੰ ਕਹਿਣਾ ਨਾ ਪਵੇ ਵੀ ਇਹ ਮਾਫੀ ਮੰਗਣ। ਠੀਕ ਹੈ, ਮਾਫੀ ਕਾਹਦੀ? ਜਿਹੜਾ ਇਨਸਾਫ ਤੁਸੀਂ ਸਾਨੂੰ ਨਹੀਂ ਦੇ ਸਕੇ, ਅਸੀਂ ਆਪਣੇ ਆਪ ਲੈ ਲਿਆ। ਇਹ ਤਾਂ ਸਾਡੀ ਸਿੱਖ ਕੌਮ ਸ਼ੁਰੂ ਤੋਂ ਕਰਦੀ ਆਈ ਆ। ਠੀਕ ਹੈ ਨਾ, ਜਦੋਂ ਤੁਹਾਨੂੰ ਤੁਹਾਡੇ ਪੰਡਤਾਂ ਨੂੰ ਇਨਸਾਫ ਨਹੀਂ ਸੀ ਮਿਲਿਆ ਅਮਿਤ ਸ਼ਾਹ, ਜੇ ਤੁਹਾਡੀ ਕੌਮ ਜਿਉਂਦੀ ਆ, ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ, ਜੇ ਸਿੱਖ ਕੌਮ ਨਾ ਹੁੰਦੀ, ਕਹਿੰਦੇ ਅਗਰ ਨਾ ਹੋਤੇ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ।
ਠੀਕ ਹੈ ਨਾ? ਇਹ ਗੱਲ ਅਮਿਤ ਸ਼ਾਹ ਨੂੰ ਯਾਦ ਰੱਖਣੀ ਚਾਹੀਦੀ ਆ। ਇਹ ਸਾਨੂੰ ਅੱਜ ਮਾਫੀਆਂ ਦੀ ਗੱਲ ਕਰਦਾ, ਸਾਨੂੰ ਕਹਿੰਦਾ ਮਾਫੀਆਂ ਮੰਗਣੀ। ਕਿਹੜੇ ਬਿਨਾਂ ਤੇ ਅਸੀਂ ਮਾਫੀ ਮੰਗੀਏ? ਕਿਉਂ ਮਾਫੀ ਮੰਗੀਏ? ਸਾਡੇ ਰਾਜੋਆਣਾ ਨੂੰ ਦੋ ਫਾਂਸੀ ਅਸੀਂ ਹੱਸ ਕੇ ਕਬੂਲਾਂਗੇ। ਸਾਨੂੰ ਲੋੜ ਨਹੀਂ, ਸਾਨੂੰ ਸ਼ਹੀਦ ਹੈ ਸਾਡੇ ਚੰਗੇ ਨੇ, ਸਾਨੂੰ ਗੱਦਾਰ ਨਹੀਂ ਚੰਗੇ। ਗੱਦਾਰ ਬਥੇਰੇ ਤੁਸੀਂ ਪੈਦਾ ਕਰ ਲਏ ਸਾਡੀ ਕੌਮ ਦੇ ਵਿੱਚ, ਜਿਵੇਂ ਬਾਦਲ ਵਰਗੇ, ਠੀਕ ਹੈ, ਪਰ ਸਾਡੇ ਜਿਹੜੇ ਯੋਧੇ ਨੇ ਉਹ ਅੱਜ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ। ਅੱਜ ਉਹਨਾਂ ਯੋਧਿਆਂ ਲਈ ਇਹ ਇਕੱਠ ਹੋ ਰਿਹਾ, ਉਹਨਾਂ ਯੋਧਿਆਂ ਲਈ ਸੰਘਰਸ਼ ਹੋ ਰਹੇ ਨੇ। ਅਮਿਤ ਸ਼ਾਹ, ਤੈਨੂੰ ਭੁੱਲ ਜਾਣਾ, ਤੂੰ ਇਹ ਗੱਲ ਭੁੱਲ ਗਿਆ ਔਰ ਤੈਨੂੰ ਅਸੀਂ ਯਾਦ ਕਰਾ ਦਿੰਦੇ ਆ, ਚੀਨ ਦੇ ਵਿੱਚ ਸਾਡੇ ਸਰਦਾਰਾਂ ਨੇ ਕੁੱਟ-ਕੁੱਟ ਚੀਨੀ ਪਿੱਛੇ ਮੋੜਤੇ ਸੀਗੇ, ਹਥਿਆਰ ਵੀ ਨਹੀਂ ਸੀ ਉਹਨਾਂ ਕੋਲ। ਜੇ ਸਿੱਖ ਕੌਮ ਨੂੰ ਤੁਸੀਂ ਦਬਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਐਡਾ ਸੰਘਰਸ਼ ਵਿੱਢੂਗੀ, ਆਪਦਾ ਘਰ ਲੈ ਬੈਠੂਗੀ। ਅਸੀਂ ਕਹਿੰਦੇ ਆ ਸਾਨੂੰ ਖਾਲਿਸਤਾਨ ਦੀ ਲੋੜ ਆ, ਸਾਨੂੰ ਆਪਣੇ ਘਰ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੜੇ ਹੀ ਜ਼ੋਰ ਸ਼ੋਰ ਨਾਲ ਬੀਬੀ ਜੀ ਕਿਹਾ ਗਿਆ ਕਿ ਜਿਹੜੇ ਕਿ ਬੰਦੀ ਸਿੰਘ ਜੋ ਰਿਹਾ ਹੋ ਚੁੱਕੇ ਨੇ, ਉਹਨਾਂ ਨੂੰ ਸ਼ਹੀਦੀਆਂ ਕਬੂਲ ਆ ਪਰ ਮਾਫੀ ਨਹੀਂ ਮੰਗਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।